ਨਵਜੋਤ ਸਿੱਧੂ ਨਾਲ ਆਹ ਕਸੂਤੀ ਗੱਲ ਬਣ ਗਈ ਹੈ। ਹੁਣ ਨਵਜੋਤ ਸਿੰਘ ਸਿੱਧੂ 850 ਕਰੋੜ ਰੁਪਈਆ ਜੁਰਮਾਨਾ ਦੇਵੇਗਾ, ਮੁਆਫੀ ਮੰਗੇਗਾ ਜਾਂ ਦੋਨਾਂ ਗੱਲਾਂ ਤੋਂ ਹੀ ਝੱਗਾ ਚੱਕੇਗਾ? ਕਿਉਂਕਿ ਨਵਜੋਤ ਸਿੱਧੂ ਨੂੰ ਡਾਕਟਰਾਂ ਨੇ 850 ਕਰੋੜ ਰੁਪਈਆ ਜੁਰਮਾਨਾ ਦੇਣ ਦਾ ਇੱਕ ਕਾਨੂੰਨੀ ਨੋਟਿਸ ਭੇਜਿਆ। ਪਿਛਲੇ ਦਿਨੀ ਨਵਜੋਤ ਸਿੱਧੂ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਇਹ ਦਾਅਵਾ ਕੀਤਾ ਸੀ ਕਿ ਉਹਨਾਂ ਦੀ ਪਤਨੀ ਨੂੰ ਜਿਹੜਾ ਚੌਥੀ ਸਟੇਜ ਦਾ ਬ੍ਰੈਸਟ ਕੈਂਸਰ ਸੀ, ਉਹ ਉਹਨਾਂ ਨੇ ਘਰੇਲੂ ਓੜ-ਪੋੜ ਕਰਕੇ ਠੀਕ ਕੀਤਾ, ਜਿਵੇਂ ਕਿ ਹਲਦੀ, ਨਿੰਬੂ ਪਾਣੀ, ਨਿੰਮ ਦੇ ਪੱਤੇ ਤੇ ਹੋਰ ਖੁਰਾਕ ਦੇ ਵਿੱਚ ਤਬਦੀਲੀਆਂ ਕਰਕੇ ਉਹਨਾਂ ਨੇ ਕੈਂਸਰ ਠੀਕ ਕੀਤਾ। ਉਸ ਤੋਂ ਬਾਅਦ ਭਾਈ ਜਿਹੜੇ ਵੱਡੇ ਵੱਡੇ ਕਈ ਕੈਂਸਰ ਤੋਂ ਕਮਾਈਆਂ ਕਰਨ ਵਾਲੇ ਹਸਪਤਾਲ ਨੇ, ਉਹਨਾਂ ਨੂੰ ਬਹੁਤ ਤਕਲੀਫ ਹੋਈ, ਤਾਂ ਉਹਨਾਂ ਨੇ ਜਿਹੜਾ ਨਵਜੋਤ ਸਿੱਧੂ ਦੇ ਖਿਲਾਫ ਬੋਲਣਾ ਸ਼ੁਰੂ ਕਰ ਦਿੱਤਾ। ਤਾਂ ਪਹਿਲਾਂ ਸਭ ਤੋਂ ਟਾਟਾ ਮੈਮੋਰੀਅਲ ਹਸਪਤਾਲ ਜਿਹੜਾ ਉਹ ਬੋਲਿਆ। ਉਹਨਾਂ ਨੇ ਕਿਹਾ ਵੀ ਨਵਜੋਤ ਸਿੱਧੂ ਗਲਤ ਕਹਿ ਰਿਹਾ, ਜਿਹੜਾ ਕੀਮੋਥੈਰੇਪੀ ਤੇ ਇਲਾਜ ਤੋਂ ਬਿਨਾ ਇਹ ਕੈਂਸਰ ਠੀਕ ਨਹੀਂ ਹੋ ਸਕਦਾ। ਉਸ ਤੋਂ ਬਾਅਦ ਹੁਣ ਜਿਹੜੀ ਛੱਤੀਸਗੜ੍ਹ ਸਿਵਲ ਸੁਸਾਇਟੀ ਦੇ ਡਾਕਟਰ ਨੇ, ਉਹਨਾਂ ਨੇ ਨਵਜੋਤ ਸਿੱਧੂ ਨੂੰ 850 ਕਰੋੜ ਜੁਰਮਾਨੇ ਦਾ ਨੋਟਿਸ ਭੇਜ ਦਿੱਤਾ। ਉਹ ਕਹਿੰਦੇ ਜਾਂ ਤਾਂ ਨਵਜੋਤ ਸਿੱਧੂ ਜੋ ਕੁਝ ਬੋਲਿਆ ਉਹਦੇ ਤੇ ਮਾਫੀ ਮੰਗੇ ਤੇ ਕਵੇ ਕਿ ਮੈਂ ਉਹ ਗਲਤ ਬੋਲਿਆ, ਤੇ ਜਾਂ ਉਹ ਕਹਿੰਦੇ ਵੀ ਉਹਦੇ ਸਬੂਤ, ਤੱਥ, ਚਾਰਟ ਸਾਰੇ ਪੇਸ਼ ਕਰੇ ਜਿਹੜੀ ਗੱਲ ਉਹਨੇ ਕਹੀ ਹੈ, ਤੇ ਜਾਂ ਫਿਰ 850 ਕਰੋੜ ਰੁਪਈਆ ਜੁਰਮਾਨਾ ਅਸੀਂ ਇਹਨੂੰ ਠੋਕਾਂਗੇ। ਇਹ ਲੀਗਲ ਨੋਟਿਸ ਦੇ ਵਿੱਚ ਉਹਨਾਂ ਜਿਹੜੇ ਛੱਤੀਸਗੜ੍ਹ ਸਿਵਲ ਸੁਸਾਇਟੀ ਦੇ ਡਾਕਟਰ ਨੇ, ਉਹਨਾਂ ਨੇ ਲਿਖਿਆ। ਹੁਣ ਇੱਥੇ ਬਹੁਤ ਵੱਡਾ ਮੁੱਦਾ ਬਣ ਗਿਆ, ਕਿਉਂਕਿ ਨਵਜੋਤ ਸਿੱਧੂ ਨੇ ਜਦੋਂ ਪ੍ਰੈਸ ਕਾਨਫਰੰਸ ਕੀਤੀ ਹੈ, ਉਹਦੀ ਗੱਲ ਕਰਨ ਦੇ ਅੰਦਾਜ਼ ਤੋਂ ਇਹ ਲੱਗ ਰਿਹਾ ਸੀ ਕਿ ਉਹ ਡਾਕਟਰਾਂ ਦੇ ਖਿਲਾਫ ਨਹੀਂ ਹੈਗਾ, ਉਹ ਡਾਕਟਰਾਂ ਦੇ ਇਲਾਜ ਨੂੰ ਗਲਤ ਨਹੀਂ ਕਹਿ ਰਿਹਾ, ਬਲਕਿ ਉਹ ਤਾਂ ਜਿਹੜੇ ਭਾਰਤ ਦੇ ਲੋਕ ਹੈ ਉਹਨਾਂ ਨੂੰ ਇਹ ਵੀ ਦੱਸ ਰਿਹਾ ਹੈ ਵੀ ਭਾਈ ਇਲਾਜ ਦੇ ਨਾਲ ਨਾਲ ਬਹੁਤ ਸਾਰੇ ਪਰਹੇਜ਼ ਵੀ ਜ਼ਰੂਰੀ ਨੇ ਤੇ ਬਹੁਤ ਸਾਰੇ ਜਿਹੜੇ ਖਾਣ ਪੀਣ ਹੈ ਉਹਦੇ ਵਿੱਚ ਵੀ ਸੁਧਾਰ ਕਰਕੇ ਅਸੀਂ ਵੱਡਾ ਫਾਇਦਾ ਲੈ ਸਕਦੇ ਹਾਂ। ਹੁਣ ਇੱਥੇ ਕੰਟਰੋਵਰਸੀ ਹੈ। ਹੁਣ ਡਾਕਟਰਾਂ ਦੇ ਵਿੱਚ ਹੀ ਬਹੁਤ ਸਾਰੇ ਡਾਕਟਰ ਨੇ ਜਿਹੜੇ ਕਹਿ ਰਹੇ ਨੇ ਕਿ ਨਵਜੋਤ ਸਿੱਧੂ ਦੀ ਗੱਲ ਠੀਕ ਹੈ, ਜਿਹੜੀ ਡਾਈਟ ਹੈ, ਜਿਹੜਾ ਖਾਣਾ ਪੀਣਾ ਹੈ, ਉਹਦਾ ਬਹੁਤ ਵੱਡਾ ਰੋਲ ਹੁੰਦਾ ਹੈ ਬਿਮਾਰੀ ਨੂੰ ਠੀਕ ਕਰਨ ਦੇ ਵਿੱਚ। ਤੇ ਕਈ ਇਹੋ ਜਿਹੇ ਡਾਕਟਰ ਤੇ ਹਸਪਤਾਲ ਨੇ ਜਿਹੜੇ ਕਹਿ ਰਹੇ ਆ ਕਿ ਨਵਜੋਤ ਸਿੱਧੂ ਗਲਤ ਕਹਿ ਰਿਹਾ। ਹੁਣ ਪਹਿਲਾਂ ਤਾਂ ਤੁਸੀਂ ਦੱਸੋ ਕਿ ਨਵਜੋਤ ਸਿੱਧੂ ਟੋਟਲੀ ਗਲਤ ਕਹਿ ਰਿਹਾ ਸਾਰਾ ਕੁਝ, ਜਾਂ ਨਵਜੋਤ ਸਿੱਧੂ ਦੀ ਗੱਲ ਵੀ ਠੀਕ ਹੈ ਤੇ ਕਈ ਮੁਨਾਫਾ ਕਮਾਉਣ ਵਾਲੇ ਜਿਹੜੇ ਹਸਪਤਾਲ ਨੇ ਉਹਨਾਂ ਨੂੰ ਨਵਜੋਤ ਸਿੱਧੂ ਦੀ ਗੱਲ ਤੇ ਤਕਲੀਫ ਹੈ? ਇਹਨਾਂ ਤੋਂ ਕਿਹੜੀ ਗੱਲ ਠੀਕ ਹੈ, ਉਹ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਦੇਖੋ, ਅੱਜ ਤੱਕ ਅਸੀਂ ਸੁਣਦੇ ਆਏ ਆ ਕਿ ਜਿਹੜੀਆਂ ਬਿਮਾਰੀਆਂ ਨੇ ਇਹ ਮੂੰਹ ਰਾਹੀਂ ਲੱਗਦੀਆਂ ਨੇ ਤੇ ਮੂੰਹ ਰਾਹੀਂ ਹਟਾਈਆਂ ਜਾ ਸਕਦੀਆਂ ਨੇ। ਮਤਲਬ ਬਹੁਤ ਸਾਰੀਆਂ ਬਿਮਾਰੀਆਂ ਸਾਡੇ ਖਾਣ ਪੀਣ ਤੇ ਸਾਡੀਆਂ ਰਹਿਣ ਸਹਿਣ ਦੀਆਂ ਆਦਤਾਂ ਚੋਂ ਪੈਦਾ ਹੁੰਦੀਆਂ ਨੇ ਤੇ ਖਾਣ ਪੀਣ ਤੇ ਰਹਿਣ ਸਹਿਣ ਦੀਆਂ ਆਦਤਾਂ ਠੀਕ ਕਰਕੇ ਇਹ ਠੀਕ ਕੀਤੀਆਂ ਜਾ ਸਕਦੀਆਂ। ਨਵਜੋਤ ਸਿੱਧੂ ਨੇ ਕੋਈ ਆਲੋਕਾਰੀ ਗੱਲ ਤਾਂ ਬੋਲੀ ਨਹੀਂ। ਨਵਜੋਤ ਸਿੱਧੂ ਨੇ ਤਾਂ ਉਹੀ ਗੱਲ ਬੋਲੀ ਹੈ ਜਿਹੜੀ ਪਹਿਲਾਂ ਤੋਂ ਆਯੁਰਵੇਦ ਕਹਿੰਦਾ ਆ ਰਿਹਾ। ਹੁਣ ਇੱਥੇ ਉਹਨਾਂ ਹਸਪਤਾਲਾਂ ਤੇ ਡਾਕਟਰਾਂ ਨੂੰ ਮੈਂ ਪੁੱਛਣਾ ਚਾਹਣਾ ਵੀ ਇੱਥੇ ਬੜੇ ਤਾਂਤਰਿਕ ਬੈਠੇ ਨੇ, ਇੱਥੇ ਬੜੇ ਜਿਹੜੇ ਆਪਣੇ ਆਪ ਨੂੰ ਗੈਬੀ ਸ਼ਕਤੀਆਂ ਵਾਲੇ ਤੇ ਕਾਲੇ ਇਲਮ ਤੇ ਹੋਰ ਇਲਮਾਂ ਵਾਲੇ ਦਾਅਵਿਆਂ ਵਾਲੇ ਬੈਠੇ ਨੇ, ਜਿਹੜੇ ਲੋਕਾਂ ਦੀਆਂ ਬਿਮਾਰੀਆਂ ਫੂਕਾਂ ਮਾਰ ਕੇ ਜਾਂ ਧਾਗੇ ਦੇ ਕੇ ਜਾਂ ਹੋਰ ਵਹਿਮਾਂ ਭਰਮਾਂ ਦੇ ਨਾਂ ਤੇ ਠੀਕ ਕਰਨ ਦੇ ਦਾਅਵੇ ਕਰਦੇ ਨੇ। ਉਹਨਾਂ ਨੂੰ ਤਾਂ ਤੁਸੀਂ ਕਦੇ ਲੀਗਲ ਨੋਟਿਸ ਨਾ ਭੇਜਿਆ। ਸ਼ਰੇਆਮ ਟੀਵੀ ਚੈਨਲਾਂ ਤੇ ਮੀਡੀਆ ਤੇ ਮਸ਼ਹੂਰੀਆਂ ਆਉਂਦੀਆਂ ਨੇ ਉਹਨਾਂ ਦੀਆਂ ਕਿ ਸਾਡੇ ਕੋਲ ਆਹ ਮੰਤਰ ਆ, ਆਹ ਤਾਂਤਰਿਕ ਹੈ ਤੇ ਅਸੀਂ ਆਹ ਠੀਕ ਕਰ ਦਿਆਂਗੇ, ਉਹ ਠੀਕ ਕਰ ਦਿਆਂਗੇ। ਅੱਜ ਤੱਕ ਕਿਸੇ ਹਸਪਤਾਲ ਤੇ ਕਿਸੇ ਡਾਕਟਰਾਂ ਦੀ ਸੁਸਾਇਟੀ ਨੇ ਉਹਨਾਂ ਨੂੰ ਨੋਟਿਸ ਨਹੀਂ ਭੇਜੇ, ਉਹਨਾਂ ਤੇ ਕਾਰਵਾਈਆਂ ਕਰਾਉਣ ਦੀ ਗੱਲ ਨਹੀਂ ਕੀਤੀ। ਆ ਨਵਜੋਤ ਸਿੱਧੂ ਨੇ ਜੇ ਕਹਿਤਾ, ਨਵਜੋਤ ਸਿੱਧੂ ਦੀ ਇੰਟਰਵਿਊ ਦੁਬਾਰਾ ਸੁਣੋ, ਉਹ ਕਹਿੰਦਾ ਡਾਕਟਰ ਦੀ ਸਲਾਹ ਦਾ ਬਹੁਤ ਵੱਡਾ ਰੋਲ ਹੁੰਦਾ, ਡਾਕਟਰ ਦੀ ਸਲਾਹ ਤੋਂ ਬਿਨਾਂ ਕੁਝ ਨਹੀਂ ਕਰਨਾ ਚਾਹੀਦਾ। ਉਹ ਕਹਿੰਦਾ ਮੇਰੇ ਤਾਂ ਘਰੇ ਮੇਰੀ ਘਰ ਵਾਲੀ ਡਾਕਟਰ ਹੈ ਜਿਹਦਾ ਇਲਾਜ ਕਰਾਇਆ, ਉਹ ਐਮਡੀ ਡਾਕਟਰ ਹੈ। ਤਾਂ ਪਰ ਨਾਲ ਉਹਨੇ ਕਿਹਾ ਕਿ ਜਿਹੜੀਆਂ ਖਾਣੇ ਪੀਣੇ 'ਚ ਸੁਧਾਰ ਨੇ ਇਹ ਬਹੁਤ ਜ਼ਰੂਰੀ ਹੈ ਬਿਮਾਰੀ ਦੇ ਦਰਮਿਆਨ। ਤੇ ਇਦਾਂ ਦੀਆਂ ਬਹੁਤ ਸਾਰੀਆਂ ਇੰਟਰਵਿਊ ਪਹਿਲਾਂ ਆਉਂਦੀਆਂ ਨੇ ਆਯੁਰਵੈਦ ਦੀਆਂ, ਹਕੀਮਾਂ ਦੀਆਂ, ਵੈਦਾਂ ਦੀਆਂ। ਕਈ ਡਾਕਟਰ ਵੀ ਇਹ ਗੱਲ ਕਹਿੰਦੇ ਨੇ ਵੀ ਜਿਹੜੇ ਰੋਗ ਨੇ ਉਹ ਖਾਣੇ ਪੀਣੇ ਦੇ ਵਿੱਚੋਂ ਹੀ ਨਿਕਲਦੇ ਨੇ ਤੇ ਖਾਣੇ ਪੀਣਿਆਂ 'ਚ ਸੁਧਾਰ ਕਰਕੇ ਠੀਕ ਕੀਤੇ ਜਾ ਸਕਦੇ ਨੇ। ਹੁਣ ਦੇਖੋ, ਸਵਾਲ ਇੱਥੇ ਇਹ ਹੈ ਕਿ ਨਵਜੋਤ ਸਿੱਧੂ ਨੂੰ ਹੁਣ 850 ਕਰੋੜ ਦਾ ਨੋਟਿਸ ਭੇਜ ਦਿੱਤਾ ਗਿਆ ਜਾਂ ਮਾਫੀ ਮੰਗਣ ਦੀ ਸ਼ਰਤ ਰੱਖੀ ਗਈ ਹੈ। ਨਵਜੋਤ ਸਿੱਧੂ ਹੁਣ ਮਾਫੀ ਮੰਗੇਗਾ ਜਾਂ 850 ਕਰੋੜ ਰੁਪਈਆ ਦੇਵੇਗਾ? ਪਹਿਲੀ ਗੱਲ ਤਾਂ ਨਵਜੋਤ ਸਿੱਧੂ ਨੂੰ 850 ਕਰੋੜ ਨਾਲੋਂ ਪਹਿਲਾਂ ਇਹਨਾਂ ਨੂੰ ਜਵਾਬ ਦੇਣਾ ਚਾਹੀਦਾ। ਜਿਵੇਂ ਨਵਜੋਤ ਸਿੱਧੂ ਹੋਰ ਜਵਾਬ ਦਿੰਦੇ ਨੇ, ਸਿਆਸੀ ਤੌਰ ਤੇ ਉਹ ਬੜੇ ਕਰਾਰੇ ਜਵਾਬ ਦੇਣ ਦੇ ਵਾਲੇ ਮੰਨੇ ਜਾਂਦੇ ਨੇ, ਤਾਂ ਮੈਨੂੰ ਲੱਗਦਾ ਇਹਨਾਂ ਨੂੰ ਵੀ ਜਵਾਬ ਤਾਂ ਨਵਜੋਤ ਸਿੱਧੂ ਨੂੰ ਦੇਣਾ ਚਾਹੀਦਾ। ਮੈਂ ਨਵਜੋਤ ਸਿੱਧੂ ਦਾ ਸਿਆਸੀ ਹਮਾਇਤੀ ਨਹੀਂ, ਮੈਂ ਨਵਜੋਤ ਸਿੱਧੂ ਨੂੰ ਸਿਆਸੀ ਤੌਰ ਤੇ ਕੋਈ ਬਹੁਤਾ ਸਟੈਂਡ ਵਾਲਾ ਨਹੀਂ ਦੇਖਦਾ ਰਿਹਾ, ਪਰ ਮੈਂ ਕਹਿਣਾ ਕਿ ਨਵਜੋਤ ਸਿੱਧੂ ਨੇ ਆ ਜੋ ਇਲਾਜ ਦੇ ਮੁੱਦੇ ਤੇ ਗੱਲ ਕੀਤੀ ਹੈ, ਉਹ ਸਾਨੂੰ ਤਾਂ ਕੋਈ ਗਲਤ ਜਾਪਦੀ ਨਹੀਂ, ਸਾਨੂੰ ਤਾਂ ਉਹ ਕੋਈ ਗਲਤ ਲੱਗਦੀ ਨਹੀਂ। ਸਾਨੂੰ ਤਾਂ ਲੱਗਦਾ ਕਿ ਨਵਜੋਤ ਸਿੱਧੂ ਦੀਆਂ ਕਾਫੀ ਗੱਲਾਂ ਠੀਕ ਨੇ। ਔਰ ਐਸ ਮੁਨਾਫਾਖੋਰੀ ਦੇ ਦੌਰ ਦੇ ਵਿੱਚ ਜਿੱਥੇ ਸਾਰੇ ਧੰਦੇ ਵਪਾਰ ਬਣ ਗਏ ਨੇ, ਜਿੱਥੇ ਡਾਕਟਰੀ ਦਾ ਧੰਦਾ ਵੀ ਵਪਾਰ ਬਣ ਚੁੱਕਾ ਹੋਇਆ, ਇਲਾਜ ਦਾ ਧੰਦਾ ਵੀ ਵਪਾਰ ਬਣ ਚੁੱਕਾ ਹੋਇਆ, ਮੁਨਾਫਾ ਕਮਾਉਣ ਦੇ ਲਈ ਵਰਤਿਆ ਜਾ ਰਿਹਾ ਹੈ, ਇਸ ਦੌਰ 'ਚ ਜਿਹੜਾ ਇਹ ਮੁਨਾਫੇ ਦਾ ਦੌਰ ਹੈ, ਇੱਥੇ ਚਾਹੇ ਉਹ ਸਿੱਖਿਆ ਹੋਵੇ, ਚਾਹੇ ਉਹ ਇਲਾਜ ਹੋਵੇ, ਚਾਹੇ ਉਹ ਹੋਰ ਧੰਦੇ ਹੋਣ, ਸਾਰੇ ਵਪਾਰ ਬਣ ਚੁੱਕੇ ਨੇ। ਤੇ ਇਸ ਕਰਕੇ ਇੱਥੇ ਬਹੁਤ ਸਾਰਾ ਜਿਹੜਾ ਇਲਾਜ ਹੈ ਉਹ ਪ੍ਰੋਫਿਟ ਲਈ, ਮੁਨਾਫੇ ਲਈ ਕੀਤਾ ਜਾਂਦਾ ਹੈ। ਤਾਂ ਮੁਨਾਫੇ ਤੇ ਪ੍ਰੋਫਿਟ ਦੇ ਵਿੱਚ ਫਿਰ ਜਿਹੜਾ ਮਰੀਜ਼ ਹੈ ਉਹਨੂੰ ਗਾਹਕ ਵਜੋਂ ਦੇਖਿਆ ਜਾਂਦਾ, ਗ੍ਰਾਹਕ ਵਜੋਂ, ਉਹਨੂੰ ਮਰੀਜ਼ ਵਜੋਂ ਨਹੀਂ ਦੇਖਿਆ ਜਾਂਦਾ। ਇਸੇ ਕਰਕੇ ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਪੈਸਟੀਸਾਈਡ, ਜ਼ਹਿਰਾਂ, ਸਪਰੇਆਂ ਬਣਾਉਂਦੀਆਂ ਨੇ, ਉਹ ਦੂਜੇ ਪਾਸੇ ਇਲਾਜ ਕਰਨ ਵਾਲੀਆਂ ਦਵਾਈਆਂ ਵੀ ਬਣਾਉਂਦੀਆਂ ਨੇ। ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸੋਚਣ ਵਾਲਾ ਸਵਾਲ ਹੈ। ਦੋਨੋਂ ਪਾਸਿਓਂ ਮੁੱਛੀ ਜਾਂਦੇ ਨੇ ਲੋਕਾਂ ਨੂੰ। ਪਹਿਲਾਂ ਸਪਰੇਆਂ ਤੇ ਜ਼ਹਿਰਾਂ ਬਣਾ ਕੇ ਬਿਮਾਰੀਆਂ ਪੈਦਾ ਕਰਾਉਂਦੇ ਨੇ ਤੇ ਬਾਅਦ ਚ ਆਪ ਹੀ ਉਹਨਾਂ ਬਿਮਾਰੀਆਂ ਨੂੰ ਠੀਕ ਕਰਨ ਦੀਆਂ ਦਵਾਈਆਂ ਬਣਾ ਕੇ ਉਧਰੋਂ ਫੇਰ ਪੈਸਾ ਕਮਾਉਂਦੇ ਨੇ। ਇਹ ਦੋਵੇਂ ਹੱਥੇ ਲੱਡੂ ਰੱਖੇ ਹੋਏ ਨੇ। ਤਾਂ ਇਸ ਦੌਰ ਦੇ ਵਿੱਚ ਜੇਕਰ ਕੋਈ ਓਹੜਾਂ ਪੋਹੜਾਂ ਦੇ ਨਾਲ ਜਾਂ ਘਰੇਲੂ ਨੁਸਖਿਆਂ ਦੇ ਨਾਲ ਇਲਾਜ ਦੀ ਗੱਲ ਕਰਦਾ ਹੈ, ਤਾਂ ਮੈਨੂੰ ਲੱਗਦਾ ਉਹਨਾਂ ਨੂੰ ਤਕਲੀਫ ਤਾਂ ਹੋਣੀ ਹੁੰਦੀ ਆ ਜਿਨ੍ਹਾਂ ਦੇ ਮੁਨਾਫੇ ਘਟਦੇ ਨੇ। ਸੋ ਡਾਕਟਰ ਬਹੁਤ ਸਤਿਕਾਰਯੋਗ ਸ਼ਬਦ ਹੈ, ਉੱਚਾ ਸੁੱਚਾ ਸ਼ਬਦ ਹੈ। ਡਾਕਟਰ ਨੂੰ ਲੋਕ ਰੱਬ ਦੇ ਬਰਾਬਰ ਸਮਝਦੇ ਨੇ, ਸਮਝਣਾ ਵੀ ਚਾਹੀਦਾ, ਕਿਉਂਕਿ ਡਾਕਟਰਾਂ ਨੇ ਬਹੁਤ ਕਮਾਲ ਦੇ ਕਾਰਨਾਮੇ ਕੀਤੇ ਨੇ। ਪਰ ਸਵਾਲ ਇਹ ਆ, ਉਹ ਅਸਲੀ ਡਾਕਟਰ ਹੋਣਾ ਚਾਹੀਦਾ। ਡਾਕਟਰ ਉਹ ਹੈ, ਮੇਰੀ ਨਜ਼ਰ 'ਚ ਡਾਕਟਰ ਉਹ ਹੈ ਜਿਹਦੇ 'ਚ ਮਰੀਜ਼ ਦੇ ਪ੍ਰਤੀ ਹਮਦਰਦੀ ਹੈ, ਮਰੀਜ਼ ਦੇ ਪ੍ਰਤੀ ਇੱਕ ਦਇਆ ਹੈ, ਜਿਹਨੂੰ ਮਰੀਜ਼ ਨੂੰ ਠੀਕ ਕਰਨ ਦੀ ਲਗਨ ਹੈ। ਤੇ ਜਿਹੜਾ ਬੰਦਾ ਆਪਦੇ ਪ੍ਰੋਫਿਟ ਤੇ ਮੁਨਾਫਿਆਂ ਦੀ ਖਾਤਰ ਕੰਮ ਕਰ ਰਿਹਾ ਹੈ, ਮੇਰੀ ਨਜ਼ਰ 'ਚ ਕੋਈ ਡਾਕਟਰ ਡੂਕਟਰ ਨਹੀਂਗਾ। ਮੇਰੀ ਨਜ਼ਰ ਦੇ ਵਿੱਚ ਉਹ ਇੱਕ ਬਿਜ਼ਨਸਮੈਨ ਹੈ ਤੇ ਮਰੀਜ਼ ਉਹਦੇ ਲਈ ਗਾਹਕ ਹੈ। ਬਹੁਤ ਸਾਰੀਆਂ ਥਾਵਾਂ ਤੋਂ ਖਬਰਾਂ ਆਈਆਂ ਆ, ਪਿੱਛੇ ਡਾਕਟਰਾਂ ਨੂੰ ਸਜ਼ਾ ਵੀ ਹੋਈ ਹੈ ਕਈਆਂ ਨੂੰ, ਜਿਨ੍ਹਾਂ ਨੇ ਪੈਸੇ ਦੀ ਖਾਤਰ ਲੋਕਾਂ ਦੀਆਂ, ਮਰੀਜ਼ਾਂ ਦੀਆਂ ਕਿਡਨੀਆਂ ਕੱਢ ਕੇ ਵੇਚੀਆਂ। ਇੱਥੇ ਕਈ ਡਾਕਟਰਾਂ ਤੇ ਦੋਸ਼ ਲੱਗੇ ਹੁਣ ਤੱਕ ਕਿ ਉਹ ਬਿਨਾਂ ਗੱਲ ਤੋਂ, ਲੋੜ ਤੋਂ ਬਿਨਾਂ ਹੀ ਪੈਸੇ ਦੀ ਖਾਤਰ ਆਪਰੇਸ਼ਨ ਕਰ ਦਿੰਦੇ ਨੇ। ਇੱਥੇ ਇਹ ਵੀ ਦੋਸ਼ ਲੱਗਦੇ ਨੇ ਕਿ ਕਈ ਡਾਕਟਰ ਨੇ ਜਿਹੜੇ ਕਈ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਉਹ ਮੁਨਾਫੇ ਦੀ ਖਾਤਰ ਐਵੇਂ ਹੀ ਮਰੇ ਹੋਏ ਬੰਦੇ ਨੂੰ ਦੋ ਦੋ ਦਿਨ ਪਾਈ ਰੱਖਦੇ ਨੇ। ਇੱਥੇ ਇਹ ਦੋਸ਼ ਲੱਗਦੇ ਨੇ, ਬਹੁਤ ਸਾਰੇ ਲੋਕਾਂ ਨੇ ਰੌਲਾ ਪਾਇਆ ਹੁਣ ਤੱਕ। ਤਾਂ ਵੇਖੋ, ਡਾਕਟਰ ਬਹੁਤ ਸਤਿਕਾਰਯੋਗ ਨੇ, ਪਰ ਸਾਰੇ ਨਹੀਂ। ਸਾਰੇ ਡਾਕਟਰਾਂ ਨੂੰ ਸਤਿਕਾਰਯੋਗ ਨਹੀਂ ਕਿਹਾ ਜਾ ਸਕਦਾ। ਹਾਂ, ਜਿਹੜੇ ਅਸਲੀ ਡਾਕਟਰ ਨੇ ਉਹ ਬਹੁਤ ਸਤਿਕਾਰਯੋਗ ਨੇ, ਪਰ ਜਿਹੜੇ ਸਿਰਫ ਮੁਨਾਫੇ ਦਾ ਧੰਦਾ, ਪੈਸਾ ਮੁੱਛਣ ਲਈ ਬੈਠੇ ਨੇ, ਉਹਨਾਂ ਦਾ ਸਤਿਕਾਰ ਮਨ 'ਚ ਪੈਦਾ ਹੀ ਨਹੀਂ ਹੁੰਦਾ। ਜਦੋਂ ਉਹਨਾਂ ਦੇ ਖਿਲਾਫ ਕੋਈ ਸੱਚਾਈ ਸਾਹਮਣੇ ਆ ਜਾਂਦੀ ਹੈ, ਫਿਰ ਕਿਵੇਂ ਉਹਨਾਂ ਦਾ ਸਤਿਕਾਰ ਕੀਤਾ ਜਾ ਸਕਦਾ? ਸੋ ਨਵਜੋਤ ਸਿੱਧੂ ਦੇ ਖਿਲਾਫ ਇਹ ਜਿਹੜਾ ਨੋਟਿਸ ਕੱਢਿਆ ਗਿਆ, ਇਹਨੇ ਸਵਾਲ ਖੜ੍ਹੇ ਕੀਤੇ ਨੇ। ਨਵਜੋਤ ਸਿੱਧੂ, ਮੈਨੂੰ ਲੱਗਦਾ ਕਿ ਉਹਨੇ ਬੜੀ ਅੱਛੀ ਭਾਵਨਾ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਸੀ, ਪਰ ਹੁਣ ਨਵਜੋਤ ਸਿੱਧੂ ਨੂੰ 850 ਕਰੋੜ ਰੁਪਈਆ ਜੁਰਮਾਨੇ ਦਾ ਨੋਟਿਸ ਜਿਹੜਾ ਉਹ ਕੱਢ ਦਿੱਤਾ ਗਿਆ ਜਾਂ ਮਾਫੀ ਮੰਗਣ ਲਈ ਕਿਹਾ ਗਿਆ। ਤੇ ਮੈਂ ਦੱਸ ਦਿਆਂ ਕਿ ਨਵਜੋਤ ਸਿੱਧੂ ਨੇ ਜਦੋਂ ਆਪਣੀ ਘਰਵਾਲੀ ਦਾ ਚੌਥੀ ਸਟੇਜ ਦਾ ਕੈਂਸਰ ਨਿੰਬੂ, ਹਲਦੀ, ਨਿੰਮ ਤੇ ਹੋਰ ਓੜਾ ਪੋੜਾ ਦੇ ਨਾਲ ਠੀਕ ਕਰਨ ਦਾ ਦਾਅਵਾ ਕੀਤਾ, ਤਾਂ ਉਸ ਤੋਂ ਬਾਅਦ ਬਹੁਤ ਸਾਰੇ ਜਿਹੜੇ ਨੇ ਉਹਨਾਂ ਨੇ ਨਵਜੋਤ ਸਿੱਧੂ ਦਾ ਵਿਰੋਧ ਕੀਤਾ ਔਰ ਹੁਣ ਛੱਤੀਸਗੜ੍ਹ ਦੇ ਸਿਵਲ ਸੁਸਾਇਟੀ ਦੇ ਡਾਕਟਰਾਂ ਵੱਲੋਂ ਨਵਜੋਤ ਸਿੱਧੂ ਨੂੰ ਇਹ ਜਿਹੜਾ ਲੀਗਲ ਨੋਟਿਸ ਹੈ, ਜਿਹੜਾ ਕਾਨੂੰਨੀ ਨੋਟਿਸ ਭੇਜ ਦਿੱਤਾ ਗਿਆ। ਨਵਜੋਤ ਸਿੱਧੂ ਨੂੰ 850 ਕਰੋੜ ਰੁਪਈਆ ਜੁਰਮਾਨੇ ਦਾ ਕੇਸ ਠੋਕਣ ਦੀ ਗੱਲ ਆਖੀ ਗਈ ਹੈ। ਉਹਨਾਂ ਨੇ ਕਿਹਾ ਜਾਂ ਤਾਂ ਸਬੂਤ ਦਿਓ ਜਿਹੜੀਆਂ ਗੱਲਾਂ ਤੁਸੀਂ ਬੋਲੀਆਂ, ਜਾਂ ਫਿਰ ਮਾਫੀ ਮੰਗ ਲਓ, ਤੇ ਜਾਂ 850 ਕਰੋੜ ਦਾ ਦਾਅਵਾ ਤੁਹਾਡੇ ਤੇ ਅਸੀਂ ਠੋਕਣਾ ਹੈ। ਹੁਣ ਸਵਾਲ ਇਹ ਹੈ ਕਿ ਕੀ ਨਵਜੋਤ ਸਿੱਧੂ ਨੇ ਗਲਤ ਕਿਹਾ? ਇਹ ਤੁਸੀਂ ਆਪਣਾ ਜਵਾਬ ਲਿਖਿਓ। ਤੁਹਾਡੀ ਕਚਹਿਰੀ ਦੇ ਵਿੱਚ ਮੈਂ ਇਹ ਸਵਾਲ ਰੱਖ ਚੁੱਕਾ। ਦੇਖੋ ਯਾਰ, ਸਭ ਤੋਂ ਵੱਡਾ ਸਵਾਲ ਇਹ ਹੈ ਕਿ ਭਾਰਤ ਦੇ ਵਿੱਚ ਜਿਹੜੇ ਵੱਡੇ ਧੰਦੇ ਨੇ ਉਹ ਵਪਾਰ ਨਹੀਂ ਬਣੇ? ਕੀ ਭਾਰਤ ਦੇ ਵਿੱਚ ਇਲਾਜ ਦਾ ਕੰਮ ਵਪਾਰ ਨਹੀਂ ਬਣਿਆ? ਸਿੱਖਿਆ ਦਾ ਕੰਮ ਵਪਾਰ ਨਹੀਂ ਬਣਿਆ? ਆ ਜਿੰਨੇ ਪ੍ਰਾਈਵੇਟ ਸਕੂਲ ਨੇ, ਜਦੋਂ ਸਿੱਖਿਆ ਪ੍ਰਾਈਵੇਟ ਹੱਥਾਂ 'ਚ ਜਾਂਦੀ ਹੈ, ਪੜ੍ਹਾਈ ਦਾ ਕੰਮ, ਤਾਂ ਉੱਥੇ ਫਿਰ ਬੱਚੇ ਸਟੂਡੈਂਟ ਵਜੋਂ ਨਹੀਂ, ਗਾਹਕ ਵਜੋਂ ਵੇਖੇ ਜਾਂਦੇ ਨੇ। ਇਸੇ ਤਰ੍ਹਾਂ ਪ੍ਰਾਈਵੇਟ ਇਲਾਜ ਆ ਜਿਹੜਾ, ਉਹਦੇ ਵਿੱਚ ਜਿਹੜਾ ਮਰੀਜ਼ ਹੈ ਉਹਨੂੰ ਗਾਹਕ ਵਜੋਂ ਵੇਖਿਆ ਜਾਂਦਾ। ਵੱਡੀ ਗਿਣਤੀ ਲੋਕ ਨੇ ਉਹ ਪ੍ਰਾਈਵੇਟ ਹਸਪਤਾਲਾਂ 'ਚ ਜਾ ਕੇ ਇਲਾਜ ਨਹੀਂ ਕਰਵਾ ਸਕਦੇ। ਹੁਣ ਇਹ ਸਾਰਾ ਕੁਝ ਨਿਕਲਿਆ ਕਿੱਥੋਂ? ਸਰਕਾਰੀ ਪ੍ਰਬੰਧ ਦੀ ਨਲਾਇਕੀ ਤੇ ਨਾਕਾਮੀ ਦੇ ਵਿੱਚੋਂ। ਜੇਕਰ ਲੋਕਾਂ ਨੂੰ ਸਰਕਾਰੀ ਤੌਰ ਤੇ ਬਹੁਤ ਵਧੀਆ ਪੜ੍ਹਾਈ ਤੇ ਸਿੱਖਿਆ ਦਿੱਤੀ ਜਾਵੇ ਔਰ ਬਹੁਤ ਵਧੀਆ ਇਲਾਜ ਲੋਕਾਂ ਦਾ ਸਰਕਾਰੀ ਕੀਤਾ ਜਾਵੇ, ਤਾਂ ਨਾ ਪ੍ਰਾਈਵੇਟ ਪੜ੍ਹਾਈ ਰਵੇਗੀ, ਨਾ ਪ੍ਰਾਈਵੇਟ ਇਲਾਜ ਰਵੇਗਾ। ਉਹ ਆਪਣੇ ਆਪ ਬੰਦ ਹੋ ਜਾਣਗੇ ਤੇ ਬੋਰੀ ਬਿਸਤਰਾ ਬੰਨ੍ਹ ਕੇ ਚਲੇ ਜਾਣਗੇ। ਪਰ ਜਦੋਂ ਸਰਕਾਰੀ ਤੌਰ ਤੇ ਨਾ ਪੜ੍ਹਾਈ ਵਧੀਆ ਦਿੱਤੀ ਜਾ ਰਹੀ ਹੈ, ਨਾ ਇਲਾਜ ਪ੍ਰਬੰਧ ਵਧੀਆ, ਤਾਂ ਇਸ ਦੇ ਵਿੱਚੋਂ ਫਿਰ ਲੋਕ ਜਿਹੜੇ ਨੇ ਉਹ ਮਜਬੂਰੀ ਵਸ ਪ੍ਰਾਈਵੇਟ ਵਪਾਰੀਆਂ ਵੱਲ ਜਾਂਦੇ ਨੇ, ਉਹਨਾਂ ਕੋਲ ਇਲਾਜ ਕਰਾਉਣ ਦੀ ਕੋਸ਼ਿਸ਼ ਕਰਦੇ ਨੇ। ਸੋ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਇਸ ਬਾਰੇ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ ਜੀ।